ਉਹ ਵੀ ਇਸ ਮੈਚ ਦੀ ਮਾਈਕ ਤੇ ਸਾਂਝ ਪਾਉਣ ਦੇ ਲਈ ਪੁੱਜਣਗੇ। ਗੁਰਪ੍ਰੀਤ ਸਿੰਘ ਜੀ ਰਾਏਪੁਰ। ਪਹਿਲੀ ਕਬੱਡੀ ਕਿਹੜੀ ਟੀਮ ਦੇ ਹਿੱਸੇ ਵਿੱਚ ਆਉਣੀ ਹੈ? ਆਹ ਸਾਲ ਕਹਿੰਦੇ ਸੁਖਮਨ ਤੇ ਅਰਸ਼ ਨੇ ਧੰਨ ਧੰਨ ਕਰਵਾਈ, ਭਾਵੇਂ ਉਹ ਕੈਨੇਡਾ ਦੀਆਂ ਗਰਾਊਂਡਾਂ ਹੋਣ, ਭਾਵੇਂ USA ਦੀ ਗੱਲ। ਪਹਿਲੀ ਰੇਡ ਗੋਰਾ ਭੈਣੀ ਬਾਈਆਂ ਵਾਲਾ ਦੋਦੇ ਦੀ ਟੀਮ ਦੀ ਤਰਫੋਂ ਪਾਉਣ ਦੇ ਲਈ ਮੈਦਾਨ ਦੇ ਵਿੱਚ ਤਿਆਰੀ ਕਰਦਾ ਹੋਇਆ। ਲੈ ਵੀ ਦੀਪਿਆ, ਅੱਜ ਤੇਰਾ ਮੇਲਾ ਸਫਲ ਆ। ਪ੍ਰਦੀਪ ਸਿੰਘ ਜੀ ਢਿੱਲੋਂ ਮਾਲੀ ਕੈਨੇਡਾ, ਉਹਨਾਂ ਵੱਲੋਂ ਪਹਿਲੀ ਕਬੱਡੀ ਤੇ 100 ਦਿੱਤੇ ਜਾਣੇ ਆ। ਭੈਣੀ ਬਾਈਆਂ ਦਾ ਗੋਰਾ ਖੇਡ ਕਬੱਡੀ ਦਾ ਸਟਾਰ, ਉਧਰ ਰਾਣੀ ਬਲਾ ਦਾ ਤੋਤਾ ਕਰਦਾ ਹੋਇਆ ਟਰਾਈ। ਰਾਣੀ ਬਲਾ ਦਾ ਤੋਤਾ ਟਰਾਈ ਕਰਦਾ ਹੋਇਆ, ਪਰ ਪੁਆਇੰਟ ਜਿਹੜਾ ਗੋਰਾ ਆਪਣੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੋਇਆ। ਆਹ ਮੁੰਡੇ ਨੇ ਵੀ ਇਸ ਸਾਲ ਯੂਰਪ ਦੇ ਵਿੱਚ ਧੰਨ ਧੰਨ ਕਰਵਾਈ ਆ। harjit chohla ਦਾ ਰੇਡ ਪਾਉਣ ਦੇ ਲਈ ਵਧਿਆ ਤੇ ਮਾਈਕ ਤੇ ਗੁਰਪ੍ਰੀਤ ਸਿੰਘ ਜੀ ਰਾਏਪੁਰ। ਬੜੇ ਵਧੀਆ ਇਨਸਾਨ ਨੇ ਗੁਰਪ੍ਰੀਤ ਸਿੰਘ ਜੀ ਰਾਏਪੁਰ। ਜਿਸ ਵੀਰ ਦੀ ਮੂਵ ਸਪਰੇ ਤੇ ਡਿਊਟੀ ਆ, ਉਹ ਵੀਰ ਸਪਰੇ ਜਿਹੜੀ ਪੁੱਜਦਾ ਕਰ ਦੇਵੇ। ਇੱਧਰ ਚੋਲੇ ਦਾ harjit ਇੱਕ ਪੁਆਇੰਟ ਹੋਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ।
ਬਹੁਤ ਬਹੁਤ ਧੰਨਵਾਦ ਜੀ। ਮੂਵ ਸਪਰੇ ਪਲੀਜ਼ ਗਰਾਊਂਡ ਦੇ ਵਿੱਚ ਉਧਰ ਸੰਪਰਕ ਕਰੋ ਜੀ। ਜਰਗੜੀ ਤੇ ਕਪਿਆਲ ਅਗਲੇ ਮੈਚ ਲਈ ਦੋਵੇਂ ਖਿਡਾਰੀ ਦੋਵੇਂ ਟੀਮਾਂ ਦੇ ਰੈਡੀ ਰਹਿਣਗੇ। ਔਰ ਸਾਹਮਣੇ kala baroke harjit ਤਲਵਾਰ ਕਲੱਬ ਜਗਰਾਉਂ ਦਾ ਖਿਡਾਰੀ ਇਸ ਸਮੇਂ ਅੰਕ ਲੈ ਕੇ ਵਾਪਸ ਪਰਤ ਰਿਹਾ ਹੈ। ਰਿੰਕੂ ਆਸਟ੍ਰੇਲੀਆ, ਦਲਵਿੰਦਰ ਸਿੰਘ ਬਾਗੜੀਆਂ ਆਸਟ੍ਰੇਲੀਆ, ਦੀਦਾਰ ਸਿੰਘ ਜੀ ਪਟਵਾਰੀ ਸਾਹਿਬ, ਬਲਵਿੰਦਰ ਸਿੰਘ ਜੀ ਸਰਪੰਚ ਰੋਹਣੋਂ ਤੋਂ ਔਰ ਨਾਲ ਹੀ ਜਗਦੇਵ ਸਿੰਘ ਜੀ ਜੱਗਾ ਪਟਵਾਰੀ ਝੁੰਦਾ, ਜਗਦੇਵ ਸਿੰਘ ਜੀ ਜੱਗੀ ਪਟਵਾਰੀ ਨੱਥੂ ਮਾਜਰਾ ਖਿਡਾਰੀਆਂ ਦਾ ਮਾਣ ਸਨਮਾਨ ਕਰ ਰਹੇ ਨੇ। ਦੀਦਾਰ ਸਿੰਘ ਜੀ ਸੋਕਰਾ ਜੱਗਾ ਕਹਿੰਦਾ ਪਟਵਾਰੀ ਕਿ ਜਦੋਂ ਧਨੌਲੇ ਦੀ ਟੀਮ ਜਿਹੜੀ ਖੇਡੇਗੀ ਵੱਡੇ ਮਾਨ ਸਨਮਾਨ ਕਰਾਂਗੇ, ਕਿਉਂਕਿ ਸਹੁਰਿਆਂ ਦੀ ਟੀਮ ਹੈ। ਇਸ ਸਮੇਂ ਅੰਕ ਲੈ ਕੇ ਧਾਵੀ resam ਵਾਪਸ ਪਰਤਦਾ ਹੋਇਆ ਤੇ ਅਗਲੀ ਰੇਡ ਪਾਉਣ ਦੇ ਲਈ ਗੋਰਾ ਭੈਣੀ ਬਾਈਆਂ ਦਾ ਅੱਗੇ ਨੂੰ ਵਧਿਆ। ਚਾਰ ਜਾਫੀ ਨੇ ਅਰਸ਼ ਕਹਿੰਦੇ Chula Sahib ਦਾ ਔਰ ਨਾਲ ਹੀ ਜੱਸੇ ਵਰਗੇ ਖਿਡਾਰੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਤੱਕ ਰਹੇ ਆ। ਹੈਪੀ ਜੱਸਾ ਇਸ ਸਮੇਂ ਤੱਕ ਰਿਹਾ ਵੀ happy chohla sahib ਦਾ ਮੇਰੇ ਵੀਰਿਓ। ਗੋਰਾ ਭੈਣੀ ਬਾਈ ਦੇ ਜਾਫੀ ਨੂੰ ਲਗਾਉਂਦਾ ਹੋਇਆ ਜੱਫਾ ਤੇ ਦਲਵਿੰਦਰ ਸਿੰਘ ਆਸਟ੍ਰੇਲੀਆ ਉਹਨਾਂ ਦੇ ਵੱਲੋਂ 100 ਦੇ ਜਿਹੜੇ ਵੱਡੇ ਮਾਣ ਨੇ ਉਹ ਜਾਫੀ ਦੇ ਲਈ ਨੇ, 100 ਦੇ ਵੱਡੇ ਮਾਣ
ਇਸ ਜੱਫੇ ਦੇ 100 ਰੁਪਇਆ ਜੀ ਅਵਤਾਰ ਸਿੰਘ ਜੀ ਆੜ੍ਹਤੀਆ ਸਾਹਿਬ, ਇਸ ਜੱਫੇ ਤੇ 100 ਰੁਪਇਆ ਅਵਤਾਰ ਸਿੰਘ ਜੀ ਆੜ੍ਹਤੀਆ ਵੱਲੋਂ।
ਦਲਵਿੰਦਰ ਆਸਟ੍ਰੇਲੀਆ। ਔਰ ਤੱਕ ਰਹੇ ਆ harjit ਸਿੰਘ ਨਾਮ ਕਰਮਜੀਤ dhuri ਕਹਿੰਦਾ ਪ੍ਰਦੀਪ ਸਿੰਘ ਮਾਲੀ ਦੇ ਨਾਂ ਤੇ ਮੇਰੇ ਵੀਰਿਓ harjit ਦੀ ਕਬੱਡੀ ਤੇ 100 ਦੇ ਵੱਡੇ ਮਾਣ ਕੀਤੇ ਜਾਣੇ ਆ। ਪਰ ਸਾਹਮਣੇ ਇਸ ਸਮੇਂ ਤੱਕਣ ਦੀ ਗੱਲ ਹੈ ਕਿ ਅੰਕ harjit ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਕਰਮਜੀਤ ਸਿੰਘ ਖਿਡਾਰੀ ਨੂੰ ਦੇ ਦਈਏ ਆਪਾਂ ਅੱਗੇ ਲਈ ਰੇਡ। ਅਗਲਾ ਜਿਹੜਾ ਮੈਚ ਹੈ ਜਰਗੜੀ ਵਰਸਜ ਕਪਿਆਲ ਦੋਵੇਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ। ਲਸਾੜਾ ਵਰਸਜ ਸੁਪਾਰ, ਬਰਵਾਲੀ ਵਰਸਜ ਪੰਜ ਗਰਾਈਆਂ, ਬੱਲ 9 ਵਰਸਜ ਬੱਲ 9 ਨਾਲ ਕਿਸ ਦਾ ਮੈਚ ਹੈ ਧਰਮਿੰਦਰ ਜੀ ਨੋਟ ਕਰਵਾਉਣਗੇ।
ਇਹ ਸੈਦੋਕੇ ਦਾ ਮੈਚ ਆ ਜੀ, ਬੱਲ ਦਾ ਨਾਲ ਸੈਦੋਕੇ।
ਬੱਲ 9 ਵਰਸਜ ਸੈਦੋਕੇ। ਔਰ ਕਰਮਜੀਤ dhuri ਕਾਲਾ ਵੈਰੋਕੇ ਕੇਸਾ ਦਾ ਰਹੀ ਖਿਡਾਰੀ ਦਾ ਮਾਨ ਸਨਮਾਨ ਕਰ ਰਿਹਾ। ਬਲਵਿੰਦਰ ਸਿੰਘ ਸਰਪੰਚ ਸਾਹਿਬ ਰੋਣੋ ਇਸ ਕਬੱਡੀ ਤੇ ਕ੍ਰਿਸ਼ਨ ਕਹਿੰਦਾ ਕਿ 100 ਦੇ ਵੱਡੇ ਮਾਣ ਕਰ ਰਹੇ ਨੇ। Rinku New Zealand, Dalvinder Australia, Harvir Singh ji Patwari Sahib, Amarinder Singh Raju, Maninder Singh general ਸਕੱਤਰ Miri Piri sports and welfare club ਦਾ ਵੱਡਾ ਪਰਿਵਾਰ ਹੈ। ਕਹਿੰਦੇ ਨਸ਼ਿਆਂ ਚੋਂ ਨਸ਼ਾ ਸਮੈਕ ਦਾ ਮਾੜਾ, ਮਾੜਾ ਸਭ ਤੋਂ ਇਸ਼ਕ ਜਨਾਨੀਆਂ ਦਾ। ਪਾਪੀ ਬੰਦੇ ਨੂੰ ਲਾਹਣਤਾਂ ਜੱਗ ਪਾਉਂਦਾ, ਲੋਕੀ ਕਰਦੇ ਮਾਣ ਨੇ ਦਾਨੀਆਂ ਦਾ। ਬੰਦਾ ਲੋੜ ਤੋਂ ਵੱਧ ਗਰੀਬ ਮਾੜਾ, ਬਹੁਤਾ ਪੈਸਾ ਵੀ ਮੁੱਢ ਪਰੇਸ਼ਾਨੀਆਂ ਦਾ। ਰਾਜਲ ਹੇੜੀਓ ਛੱਡ ਕੇ ਐਬ ਸਾਰੇ, ਪੂਰਾ ਮਾਣ ਲੈ ਨਿੱਘ ਜਵਾਨੀਆਂ ਦਾ, ਪੂਰਾ ਮਾਣ ਲੈ ਨਿੱਘ ਜਵਾਨੀਆਂ ਦਾ। ਜੱਗੀ ਪਟਵਾਰੀ ਜੀ ਨੱਥੂ ਮਾਜਰੇ ਵਾਲੇ 100 ਦੇ ਵੱਡੇ ਮਾਣ ਕਰਦੇ ਆ ਮੇਰੇ ਵੀਰਿਓ। ਕ੍ਰਿਸ਼ਨ ਵਿਦੇਸੇ ਉਹਨਾਂ ਦੇ ਨਾਂ ਨੇ ਜਿਹੜੇ ਉਹ ਲੈ ਰਹੇ ਨੇ ਇਸ ਖੇਡ ਮੈਦਾਨ ਦੇ ਵਿੱਚੋਂ, ਕਿਉਂਕਿ 1 ਲੱਖ ਦੇ ਕਰੀਬ ਜਿਹੜਾ ਯੋਗਦਾਨ ਹੈ ਦਾ ਰੈਵਨਿਊ ਪਟਵਾਰ ਯੂਨੀਅਨ Malerkotla ਦੀ ਸਮੁੱਚੀ ਟੀਮ ਦਾ। ਦਰਸ਼ਨ ਤੇ ਰਣੀਆਂ ਦਿੜਬਾ ਇੱਧਰ ਪਿਰਤਾ ਜੀ ਉਹਨਾਂ ਨਾਲ ਸੰਪਰਕ ਕਰਨ। ਉਧਰ harjit ਦੀ ਰੇਡ ਤੇ ਕਹਿੰਦੇ ਪ੍ਰਦੀਪ ਸਿੰਘ ਮਾਲੀ ਕੈਨੇਡਾ ਵਾਲਾ 100 ਦੇ ਵੱਡੇ ਮਾਣ ਕਰ ਰਿਹਾ ਹੈ harjit ਗੋਗਾਪੁਰੀਆ ਦੀ ਰੇਡ ਤੇ। ਸੈਦੋਕੀ ਦਾ ਟੀਮ ਦਾ ਜਿਹੜਾ ਮੈਚ ਖੇਡਿਆ ਜਾ ਰਿਹਾ, ਅਗਲਾ ਮੈਚ ਜਰਗੜੀ ਵਰਸਜ ਕਪਿਆਲ ਦੋਵੇਂ ਟੀਮਾਂ ਦੇ ਵਿਚਕਾਰ। ਇੱਕ ਸਾਈਡ ਕਹਿੰਦੇ doda muktsar ਦੀ ਟੀਮ ਹੈ ਮੇਰੇ ਵੀਰਿਓ, ਕਾਲਾ baroke ਵਾਲਾ ਇਸ ਸਮੇਂ ਰੇਡ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ। ਜਰਗੜੀ ਵਰਸਜ ਕਪਿਆਲ ਅਗਲੇ ਮੈਚ ਲਈ ਦੋਵੇਂ ਟੀਮਾਂ ਖੇਡ ਮੈਦਾਨ ਦੇ ਵਿੱਚ ਪੁੱਜਣਗੀਆਂ। Harjeet and friends club Talwar, Harjeet and Talwar club Jagraon ਦੇ ਲਈ ਖੇਡਣ ਵਾਲਾ ਇਹ ਖਿਡਾਰੀ ਕਾਲਾ ਵੈਰੋਕੇ ਜ਼ਿਲ੍ਹਾ ਮੋਗੇ ਦਾ ਖਿਡਾਰੀ। ਇੱਧਰ ਦਰਸ਼ਕ ਜਿਹੜੇ ਫੁੱਲ ਆਨੰਦ ਲੈ ਰਹੇ ਨੇ। ਲਓ ਦਰਸ਼ਕ ਵੀਰੋ, ਇੱਕ ਲਲਕਾਰਾ ਹੋ ਜਾਵੇ ਇੱਧਰ ਤੁਹਾਡੇ ਟਰੈਕਟਰਾਂ ਤੇ ਜਿਹੜੀ ਡੀਜੇ ਦੀ ਆਵਾਜ਼ ਆ ਰਹੀ ਹੈ। ਤੁਸੀਂ Miri Piri sports and welfare club ਦਾ ਅੱਜ ਮੇਲੇ ਦਾ ਆਨੰਦ ਲੈ ਰਹੇ ਹੋ। ਸਾਹਮਣੇ ਦੀਪਾ ਇਸ ਸਮੇਂ ਲਗਾਉਂਦਾ ਹੋਇਆ ਜੱਫਾ, ਹੈਪੀ ਸੌਰੀ ਜੱਫਾ ਲਗਾਉਂਦਾ ਹੋਇਆ। ਲੈ ਵੀ ਕਰਮਜੀਤ ਸਿੰਘ ਕਿਹਦੇ ਲਈ? ਜਾਫੀ ਦੇ ਲਈ ਕਹਿੰਦੇ ਪ੍ਰਦੀਪ ਮਾਲੀ ਕੈਨੇਡਾ, ਉਸ ਦੇ ਵੱਲੋਂ ਵੱਡੇ ਜਿਹੜੇ ਮਾਨ ਸਨਮਾਨ ਕੀਤੇ ਜਾ ਰਹੇ ਨੇ। ਜੱਗਾ ਪਟਵਾਰੀ ਜੀ ਝੂੰਦਾਂ ਵਾਲੇ ਬੈਠੇ ਨੇ, ਦਿਦਾਰ ਸਿੰਘ ਜੀ ਪਟਵਾਰੀ ਸਾਹਿਬ ਬੈਠੇ ਆ, ਹਰਵੀਰ ਸਿੰਘ ਜੀ ਪਟਵਾਰੀ ਸਾਹਿਬ ਬੈਠੇ ਆ। ਤਰਨਜੀਤ ਬਿੱਟੂ ਕਹਿੰਦਾ ਮੇਰਾ ਨਾਂ ਨਹੀਂ ਲਿਆ ਜਾ ਰਿਹਾ। ਤੁਹਾਡੇ ਸਮੁੱਚੇ ਪਰਿਵਾਰ ਦੇ ਵੱਲੋਂ 51,000 ਰੁਪਏ ਦਾ ਜਿਹੜਾ ਪਹਿਲਾ ਪ੍ਰਾਈਜ਼ ਹੈ ਉਹ ਸਪਾਂਸਰ ਕੀਤਾ ਗਿਆ। ਨਾਲ ਹੀ ਭੀਮ ਸਿੰਘ ਤੋਲੇਵਾਲ ਉਹਨਾਂ ਵੱਲੋਂ ਮੋਟਰਸਾਈਕਲ ਜਿਹੜਾ ਸਪਾਂਸਰ ਕੀਤਾ ਗਿਆ।
ਇਸ ਮੈਚ ਤੋਂ ਬਾਅਦ ਗੌਰਵ ਚੀਮੇ ਦਾ ਮੁੰਦੀ ਨਾਲ ਸਨਮਾਨ ਕਰਨਾ। ਦਰਸ਼ਨ
ਦਰਸ਼ਨ ਤੇ ਰਣੀਆਂ ਪਲੀਜ਼ ਜਲਦੀ ਨਾਲ ਉਧਰ ਪੁੱਜਣ, ਕਿਉਂਕਿ ਗੌਰਵ ਚੀਮੇ ਦਾ ਜਿਹੜਾ ਮੁੰਦੀ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ।
ਅਸੀਂ ਅੱਜ ਇਸ ਗੱਲ ਦਾ ਵੀ ਮਾਣ ਮਹਿਸੂਸ ਕਰਦੇ ਹਾਂ ਜੀ ਕਿ ਜਿੱਥੇ ਮੀਰੀ ਪੀਰੀ ਕਲੱਬ ਦੀ ਟੀਮ ਦੇ ਵਿੱਚ ਬਹੁਤ ਵਧੀਆ ਕੋਆਪਰੇਸ਼ਨ ਨਾਲ ਉੱਥੇ ਦੋ ਕਮੈਂਟਰ ਕਬੱਡੀ ਦੇ, ਮੈਂ ਕਹਾਂਗਾ ਵੀ ਮੀਰੀ ਪੀਰੀ ਕਬੱਡੀ ਕਲੱਬ ਦੀ ਉਹ ਦੇਣਾ, ਕ੍ਰਿਸ਼ਨ ਬਧੇਸੇ ਕਲੱਬ ਮੈਂਬਰ ਸਾਡਾ ਔਰ ਗੁਰਪ੍ਰੀਤ ਸਿੰਘ ਜੀ ਰਾਏਪੁਰ ਢੀਂਡਸਾ, ਇਹ ਵੀ ਸਾਡਾ ਕਲੱਬ ਮੈਂਬਰ ਆ।
ਵਾਹ ਜੀ ਵਾਹ,
ਦੋਨੇ ਕਲੱਬ ਮੈਂਬਰ ਇਸ ਮੀਰੀ ਪੀਰੀ ਕਲੱਬ ਦੀ ਕਮੈਂਟਰੀ ਨੂੰ ਦੇਣਾ ਜੀ। ਇਹ ਸਾਡੇ ਸਾਰੇ ਸਪਾਂਸਰ ਕਹਿ ਰਹੇ ਨੇ ਇਹ ਗੱਲ ਔਰ ਇਸ ਗੱਲ ਦਾ ਸਾਨੂੰ ਪੂਰਾ ਮਾਣ ਆ। Mike over to kabaddi ground.
ਧੰਨਵਾਦ ਜੀ ਪਟਵਾਰੀ ਸਾਹਿਬ। ਬਲਵਿੰਦਰ ਸਿੰਘ ਸਰਪੰਚ ਸਾਹਿਬ ਕਹਿੰਦੇ ਪਟਵਾਰੀਆਂ ਦੇ ਨਾਂ ਤੇ ਖਿਡਾਰੀਆਂ ਦੇ ਮਾਣ ਸਨਮਾਨ ਕਰ ਰਹੇ ਨੇ। ਜੱਗਾ ਪਟਵਾਰੀ, ਦਿਦਾਰ ਸਿੰਘ ਜੀ ਪਟਵਾਰੀ, ਹਰਵੀਰ ਸਿੰਘ ਜੀ ਪਟਵਾਰੀ ਤੁਹਾਡੇ ਨਾਮ ਤੇ ਜਿਹੜੇ ਖਿਡਾਰੀਆਂ ਨੂੰ ਮਾਨ ਸਨਮਾਨ ਕਰ ਰਹੇ ਨੇ। ਬਲਵਿੰਦਰ ਸਿੰਘ ਸਰਪੰਚ ਰੋਣੋਂ ਵਾਲੇ, ਕਿਉਂਕਿ ਗੈਰ ਕਦੇ ਵੀ ਰੀਸ ਕਰ ਨਾ ਸਕਿਆ ਵੀਰਾਂ ਦੀ। ਤੇ ਉਧਰ ਆਪਾਂ ਤੱਕ ਰਹੇ ਹਾਂ ਕਿ ਦਰਸ਼ਕ ਵੀ Miri Piri sports and welfare club Langrian ਦੇ ਸਮੁੱਚੇ ਖੇਡ ਮੇਲੇ ਦਾ ਆਨੰਦ ਮਾਣਦੇ ਹੋਏ ਅਗਲਾ ਮੈਚ ਜਰਗੜੀ ਵਰਸਜ ਕਪਿਆਲ ਦੋਵੇਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ। ਲਓ ਕਾਲਾ baroke ਜ਼ਿਲ੍ਹੇ ਮੋਗੇ ਦਾ, ਸਾਹਮਣੇ ਅਰਸ ਚੋਲਾ ਸਾਹਿਬ ਦਾ ਔਰ ਸਾਹਮਣੇ ਕਹਿੰਦੇ happy chohla sahib ਦਾ, ਜੱਸਾ ਚੋਲਾ ਸਾਹਿਬ ਦਾ। ਸੁਖਮਨ ਦੀ ਘਾਟ ਮੇਰੇ ਵੀਡੀਓ ਅੱਜ ਰੜਕ ਰਹੀ ਹੈ ਔਰ ਸਾਹਮਣੇ ਚੋਲਾ ਸਾਹਿਬ ਦਾ ਚੌਥਾ ਜਾਫੀ ਇਸ ਸਮੇਂ ਜੱਫਾ ਲਾ ਪਾਵੇਗਾ ਜਾਂ ਨਹੀਂ। ਦਲਵਿੰਦਰ ਸਿੰਘ ਆਸਟ੍ਰੇਲੀਆ ਉਹਨਾਂ ਵੱਲੋਂ ਇਸ ਜਾਫੀ ਦੇ ਲਈ 100 ਦੇ ਜਿਹੜੇ ਵੱਡੇ ਮਾਣ ਕੀਤੇ ਜਾ ਰਹੇ ਆ। ਦਲਵਿੰਦਰ ਸਿੰਘ ਆਸਟ੍ਰੇਲੀਆ ਜਾਫੀਆਂ ਦੇ ਲਈ 100 ਦੇ ਜਿਹੜੇ ਵੱਡੇ ਮਾਣ ਦਲਵਿੰਦਰ ਆਸਟ੍ਰੇਲੀਆ। ਜਗਦੇਵ ਸਿੰਘ ਜੀ ਜੱਗਾ ਪਟਵਾਰੀ ਜੀ 100 ਰੁਪਈਆ ਤੁਹਾਡੇ ਵੱਲੋਂ ਇਸ ਰੇਟ ਤੇ ਲੱਗ ਚੁੱਕਿਆ ਹੈ। ਜੱਗਾ ਪਟਵਾਰੀ ਜੀ ਮੋਟਰਸਾਈਕਲ ਨਿਕਲਿਆ, ਪਾਰਟੀ ਹੋ ਗਈ ਹੈ। ਕਹਿੰਦੇ ਧਨੌਲੇ ਵਾਲੇ ਖਿਡਾਰੀਆਂ ਦੇ ਵੱਡੇ ਮਾਨ ਸਨਮਾਨ ਕੀਤੇ ਆ। ਨਾਲ ਹੀ ਦਿਦਾਰ ਸਿੰਘ ਜੀ ਪਟਵਾਰੀ, ਗੁਰਵਿੰਦਰ ਸਿੰਘ ਬੱਗਾ ਸਾਡੇ ਕਲੱਬ ਦਾ ਖਜ਼ਾਨਾ ਮੰਤਰੀ ਔਰ ਹਰਕਮਲਪ੍ਰੀਤ ਸਿੰਘ ਢੀਂਡਸਾ ਉਹਨਾਂ ਦੇ ਭਰਾ ਰਿੰਕੂ ਨਿਊਜ਼ੀਲੈਂਡ ਵੱਡੇ ਮਾਨ ਸਨਮਾਨ ਕਰ ਰਹੇ ਨੇ ਖਿਡਾਰੀਆਂ ਦੇ। ਸਰਬਜੀਤ ਸਿੰਘ ਜਲਵਾਣੇ ਵਾਲੇ ਆ ਜਾ 100 ਦਾ ਮਾਣ ਮੇਤੋਂ ਪ੍ਰਾਪਤ ਕਰ ਲੈ। ਦਲਵਿੰਦਰ ਸਿੰਘ ਆਸਟ੍ਰੇਲੀਆ ਉਹਨਾਂ ਦੇ ਵੱਲੋਂ ਤੇਰੇ ਲਈ ਵੀ 100 ਦੇ ਜਿਹੜੇ ਵੱਡੇ ਮਾਣ ਕੀਤੇ ਜਾ ਰਹੇ ਆ। ਚੱਲ ਵੀ ਨੌਜਵਾਨਾਂ ਪਾ ਅਗਲੀ ਰੇਡ।
ਖੇਡਾਂ ਖੁਰਦ ਦੀਆਂ 11-12 ਨਵੰਬਰ 2014 ਨੂੰ 41 ਤੇ 31,000 ਬੈਸਟ ਰਾਈਡਰ ਅਤੇ ਜਾਫੀ ਦੇ ਲਈ ਵਾਸ਼ਿੰਗ ਮਸ਼ੀਨਾਂ ਜਿਹੜੀਆਂ ਦਿੱਤੀਆਂ ਜਾਣਗੀਆਂ।
ਗੁਰਪ੍ਰੀਤ ਜੀ, ਇਸ ਪੁਆਇੰਟ ਦੇ 100 ਰੁਪਈਆ ਜੀ ਅਵਤਾਰ ਸਿੰਘ ਜੀ ਬਿੱਲਾ ਆੜਤੀਆ ਸਾਹਿਬ ਵੱਲੋਂ ਇਸ ਪੁਆਇੰਟ ਦੇ ਰੇਡਰ ਦੇ ਲਈ ਹੋ ਗਿਆ ਜੀ ਇਹ। ਹਰਮਨ ਚੌਂਦਾ ਜੀ ਮੇਨ ਗੇਟ ਤੇ ਚਲੇ ਜਾਵੇ, ਉਹਦੇ ਸਾਥੀ ਉਡੀਕ ਰਹੇ ਨੇ। ਹਰਮਨ ਚੌਂਦਾ ਜੀ।
harjit ਸਿੰਘ ਗੋਗੇ ਬੂਹੇ ਦੀ ਧਰਤੀ ਦਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਹੈ।
ਗੁਰਪ੍ਰੀਤ ਜੀ ਨੋਟ ਕਰਿਓ, ਸਾਡੇ ਕਲੱਬ ਦੇ ਮੁੱਖ ਸਪਾਂਸਰ ਜਗਤਾਰ ਸਿੰਘ ਜੀ ਢੀਂਡਸਾ ਕਹਿੰਦੇ ਨੇ, ਕਹਿੰਦੇ ਗਾਹਾਂ ਨੂੰ ਇਨਾਮਾਂ ਦੇ ਵਿੱਚ ਵੀ ਵਾਧਾ ਕਰਾਂਗੇ, ਚਾਹੇ ਆਪ ਦਈਏ ਚਾਹੇ ਕਿਸੇ ਤੋਂ ਦਵਾਈਏ। ਜ਼ੋਰਦਾਰ ਤਾੜੀਆਂ ਜਗਤਾਰ ਸਿੰਘ ਢੀਂਡਸਾ ਦੇ ਨਾਂ ਤੇ ਜੀ। ਸਾਡੇ
ਲਓ ਮੈਚ ਬੜਾ ਫਸਿਆ ਦਰਸ਼ਕ ਵੀਰੋ, ਅੱਧੇ ਅੱਧੇ ਪੁਆਇੰਟ ਤੇ ਜਿਹੜਾ ਫੈਸਲਾ ਹੋਣਾ ਹੈ। ਮੈਚ ਬੜਾ ਤਕੜਾ, ਤਾੜੀ ਮਾਰ ਕੇ ਤੁਸੀਂ ਜਿਹੜਾ ਖਿਡਾਰੀਆਂ ਦਾ ਹੌਸਲਾ ਅਫਜ਼ਾਈ ਕਰੋਗੇ। ਮੈਚ ਬੜਾ ਤਕੜਾ ਖੇਡਿਆ ਜਾ ਰਿਹਾ ਦੋਦਾ ਤੇ ਚੋਲਾ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ। ਔਰ ਜਗਤਾਰ ਸਿੰਘ ਜੀ ਸ਼੍ਰੀ ਗੁਰੂ ਅੰਗਦ ਦੇਵ ਪਬਲਿਕ ਸਕੂਲ ਦੇ ਡਾਇਰੈਕਟਰ ਪੁੱਜੇ ਆ। ਭੀਮ ਸਿੰਘ ਤੋਲੇਵਾਲ, ਜਸਵੀਰ ਸਿੰਘ ਜੱਸੀ ਮੰਨਵੀਂ, ਉਹਨਾਂ ਦੀ ਸਮੁੱਚੀ ਟੀਮ, ਪਰਮਜੀਤ ਮਹਿਮਾ, ਕੁਲਦੀਪ ਸਿੰਘ ਲਾਈਨਮੈਨ, ਅੰਮ੍ਰਿਤਪਾਲ ਗੋਸ਼ੀ ਕੱਲ ਤਾਸ਼ੀਪ ਦੇ ਮੁਕਾਬਲੇ ਜਿਹੜੇ ਜਿੱਤੇ ਆ। ਔਰ ਨਾਲ ਹੀ ਸਮੁੱਚੀ ਟੀਮ ਅਮਰਿੰਦਰ ਰਾਜੂ ਜੀ, ਹਰਵੀਰ ਸਿੰਘ ਪਟਵਾਰੀ ਸਾਹਿਬ, ਗੋਰਾ ਕਹਿੰਦੇ ਭੈਣੀ ਵਾਈਆਂ ਦੀ ਧਰਤੀ ਦਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਧਿਆ। ਅਗਲਾ ਮੁਕਾਬਲਾ ਜਰਗੜੀ ਵਰਸਜ ਕਪਿਆਲ ਦੋਵੇਂ ਟੀਮਾਂ ਦੇ ਵਿਚਕਾਰ ਖੇਡਿਆ ਜਾਵੇਗਾ। ਗੁਰਮੁਖ ਦਾ ਜ਼ੋਰ ਲੱਗਿਆ, ਗੁਰਲਸ਼ਕਰ ਵੀਰ ਝੱਲ ਵਾਲੇ ਦਾ ਜ਼ੋਰ ਲੱਗਿਆ, ਧਰਮਿੰਦਰ ਵੀਰ ਹੋਰਾਂ ਦੀਆਂ ਵੱਡੀਆਂ ਸੇਵਾਵਾਂ ਰਹੀਆਂ, ਮਿੱਠੂ ਵੀਰ ਹੋਰਾਂ ਦੀਆਂ ਵੱਡੀਆਂ ਸੇਵਾਵਾਂ ਰਹੀਆਂ। ਅਗਲੀ ਰੇਡ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਤੱਕ ਰਹੇ ਆ।
ਅਗਲੇ ਮੈਚ ਲਈ ਮੈਂ ਬੇਨਤੀ ਕਰੂੰਗਾ ਨਾਲ ਸਹਿਯੋਗ ਕਰਨਗੇ ਗੁਰਪ੍ਰੀਤ ਰਾਏਪੁਰ ਨੂੰ ਕ੍ਰਿਸ਼ਨ ਬਧੇਸ਼ਾ ਜੀ, ਉਸ ਤੋਂ ਬਾਅਦ ਰੁਪਿੰਦਰ ਜਲਾਲ ਜੀ ਜਾਰੀ ਰੱਖਣਗੇ ਆਪਦਾ।
ਔਰ ਸਾਹਮਣੇ ਚੋਲਾ ਸਾਹਿਬ ਦਾ ਰੇਡਰ ਇਸ ਸਮੇਂ ਜੱਸਾ ਮੇਰੇ ਵੀਰੋ ਅੱਗੇ ਨੂੰ ਵਧਿਆ ਹੋਇਆ। ਕਹਿੰਦੇ ਨਾਪੇ ਜਾਂਦੇ ਨਹੀਂ ਪਾਣੀ ਸਮੁੰਦਰਾਂ ਦੇ, ਕੋਈ ਤੋੜ ਨਹੀਂ ਸਕਦਾ ਤਾਰਿਆਂ ਨੂੰ। ਕਦੇ ਕੁੱਤੇ ਦੀ ਹੁੰਦੀ ਨਾ ਪੂੰਛ ਸਿੱਧੀ, ਸ਼ਰਮ ਹੁੰਦੀ ਨਾ ਕਦੇ ਲਗਾੜਿਆਂ ਨੂੰ। ਐਸੇ ਪੁੱਤ ਨੂੰ ਚੱਕ ਲੈ ਰੱਬ ਸੱਚਾ, ਮਿੱਟੀ ਰੋਲੇ ਜੋ ਪਿਓ ਦੇ ਦਾੜਿਆਂ ਨੂੰ। ਰਾਜ਼ਲ ਹੇੜੀਓ ਪਿੰਡ ਦੀ ਪਰਖ ਆਉਂਦੀ, ਤੱਕ ਕੇ ਸਦਾ ਗੁਹਾਰਿਆਂ ਨੂੰ। ਔਰ ਦੁੱਗਾਂ ਦਾ ਖੁਸ਼ੀ ਦਰੌਦਰ ਦਾ ਵਰਿੰਦਰ ਮੇਰੇ ਵੀਰਿਓ, ਪਿਛਲੇ ਸਾਲ ਜਦੋਂ Langrian ਦਾ ਕਬੱਡੀ cup ਹੋਇਆ, ਕਹਿੰਦੇ ਸਵੱਦੀ ਦੇ ਕਬੱਡੀ cup ਦਾ ਮੋਟਰਸਾਈਕਲ ਜੇਤੂ ਰਿਹਾ। ਪਿਛਲੇ ਸਾਲ ਦੀ ਗੱਲ। ਕਾਲਾ ਵੈਰੋਕੇ ਵਾਲਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਅੱਗੇ ਨੂੰ ਵਧਦਾ ਹੋਇਆ। ਚਾਰ ਜਾਫੀ ਆਂਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ।
ਸਾਡੀ ਗਰਾਊਂਡ ਕਮੇਟੀ ਨੋਟ ਕਰਿਓ ਜੀ, ਆ VIP stage ਮੂਹਰੇ ਜਿੰਨੇ ਬੰਦੇ ਖੜੇ ਨੇ ਕ੍ਰੇਨ ਕੋਲੇ ਕਿਰਪਾ ਕਰਕੇ ਬੈਠ ਜਾਓ ਜੀ। ਜਿੰਨੇ ਬੰਦੇ ਖੜੇ ਨੇ VIP stage ਦੇ ਮੂਹਰੇ ਸਾਰੇ ਬਹਿ ਜਾਓ, ਕੀ ਫਾਇਦਾ ਵੀਰੇ, ਪਿੱਛੇ ਕਿੰਨੇ ਬੰਦੇ ਬੈਠੇ ਨੇ ਆਪਣੇ ਦਰਸ਼ਕ ਵੀਰ, ਕਿਸੇ ਨੂੰ ਦਿਖਾਈ ਨਹੀਂ ਦੇ ਰਿਹਾ, ਕੁਰਸੀਆਂ ਲੈ ਕੇ ਬਹਿ ਜਾਓ। ਜਿੰਨੇ ਜਾਲ ਕੋਲੇ ਬੈਠੇ ਨੇ ਕਿਰਪਾ ਕਰਕੇ ਇੱਥੋਂ ਪਰੇ ਹੋ ਜਾਓ, ਚਾਹੇ ਕੋਈ ਪਾਣੀ ਵਾਲਾ ਚਾਹੇ ਕੋਈ ਕਲੀ ਵਾਲਾ, ਇੱਥੋਂ ਪਰੇ ਹੋ ਜਾਓ ਯਾਰ, ਕੁਰਸੀਆਂ ਆਪਣੀਆਂ ਸਾਈਡ ਤੇ ਕਰ ਲਓ। ਚਾਹੇ ਕੋਈ ਕਲੱਬ ਮੈਂਬਰ ਆ, ਜਿਹਨੇ ਬੈਠਣਾ ਉਧਰ ਮੋਟਰਸਾਈਕਲ ਵਾਲੇ ਏਰੀਆ ਦੇ ਵਿੱਚ ਚਲਿਆ ਜਾਵੇ, ਆ ਕ੍ਰੇਨ ਵਾਲਾ ਏਰੀਆ ਸਾਰਾ ਖਾਲੀ ਕਰ ਦਿਓ ਜੀ।
ਇੱਧਰ ਤੋਤਾ ਰਾਣੀ ਬਲਾ ਦਾ ਲਾ ਤਕੜਾ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਲੈ ਵੀ ਕਮਲ ਵੀਰ, ਆਪਾਂ ਇਸ ਮੈਚ ਤੋਂ ਬਾਅਦ ਗੌਰਵ ਚੀਮੇ ਦਾ ਜਿਹੜਾ ਮੁੰਦੀ ਦੇ ਨਾਲ ਮਾਨ ਸਨਮਾਨ ਕਰਨਾ ਹੈ। ਦੀਪ ਲਵ ਤੇ ਜੋਨੀ ਚੀਮਾ, ਉਹ ਵੀ ਵੀਰ ਜਲਦੀ ਨਾਲ ਸਟੇਡੀਅਮ ਦੇ ਸਟੇਜ ਦੇ ਅੱਗੇ ਪਹੁੰਚਣ, ਬੇਨਤੀ ਹੈ ਉਹਨਾਂ ਵੀਰਾਂ ਨੂੰ। ਦਰਸ਼ਨ ਦਿੜਬਾ, ਉਹ ਵੀਰ ਜਿਹੜਾ ਬਾਤ ਸੁਣਦਾ ਜਿੱਥੇ ਵੀ ਜਲਦੀ ਦੇ ਨਾਲ ਪਹੁੰਚ ਜਾਵੇ। ਦਰਸ਼ਨ ਦਿੜਬੇ ਦਾ ਕਮਲ ਉਹਨਾਂ ਨੂੰ ਬੇਨਤੀ ਹੈ ਵੀਰ, ਇਸ ਮੈਚ ਤੋਂ ਬਾਅਦ ਆਪਾਂ ਗੌਰਵ ਚੀਮੇ ਦਾ ਮੁੰਦੀ ਨਾਲ ਮਾਨ ਸਨਮਾਨ ਕਰਨਾ। ਆ ਮੁੰਡੇ ਨੇ ਕਹਿੰਦਾ ਯੂਰਪ ਦੇ ਵਿੱਚ ਧੁੰਮ ਮਚਾਈ, ਪਰ ਜਾਫੀ ਨੇ ਪੱਟੀ ਖੁੱਚ ਵੱਜ ਗਈ, ਜ਼ੋਰਦਾਰ ਕੈਂਚੀ। ਤਰਸੇਮ ਕੁਮਾਰ ਜੀ ਸੰਦੌੜ ਵਾਲੇ, ਉਹਨਾਂ ਦੀ ਵਿਸਲ ਨੇ ਫੈਸਲਾ ਕਰ ਦਿੱਤਾ ਕਿ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਵਿੱਚ ਜੁੜਦਾ ਹੋਇਆ। ਮੇਰੀ ਬੇਨਤੀ, ਦਰਸ਼ਨ ਦਿੜਬਾ ਜਿੱਥੇ ਵੀ ਆਵਾਜ਼ ਸੁਣਦਾ, ਜੋਨੀ ਚੀਮਾ, ਦੀਪ ਲਾਭੋਣੀ ਵੀਰ ਜਿਹੜੇ ਜਲਦੀ ਨਾਲ ਪਹੁੰਚਣ।
ਸਿਟੀ ਲਾਈਟ ਸਟੂਡੀਓ ਜੀ, ਜੀਐਨ ਆਟੋ ਤੋਂ ਸਾਡੇ ਵੀਰ ਹਰਦੀਪ ਸਿੰਘ ਜੀ ਮੜਾਹੜ, ਜਿਨ੍ਹਾਂ ਵੱਲੋਂ ਹਰ ਸਾਲ ਵੱਡਾ ਯੋਗਦਾਨ ਇਸ ਕਬੱਡੀ cup ਦੇ ਲਈ, ਉਹਨਾਂ ਦਾ ਸਨਮਾਨ ਕਰ ਰਹੇ ਹਾਂ ਅਸੀਂ ਜੀਐਨ ਆਟੋ।
ਮੇਰੀ ਬੇਨਤੀ ਇਸ ਤੋਂ ਨੈਕਸਟ ਮੈਚ ਲਈ ਕ੍ਰਿਸ਼ਨ ਬਧੇਸਾ ਤੇ ਰੁਪਿੰਦਰ ਜਲਾਲ ਜੀ, ਉਹ ਵੀ ਵੀਰ ਪਹੁੰਚਣ। ਇੱਧਰ gora bhani ਬਾਈਆਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੁੜ ਗਿਆ। ਉਧਰ ਕਹਿੰਦੇ ਸ਼ੋਨੀ ਫਤਿਹਗੜ੍ਹ ਛੰਨਾ ਦਾ ਆ ਸਾਲ ਕਹਿੰਦੇ ਬਹੁਤ ਤਕੜਾ ਖੇਡ ਰਿਹਾ, ਸੱਟ ਲੱਗਣ ਕਾਰਨ ਅੱਜ ਖੇਡ ਤੇ ਨਹੀਂ ਸਕਿਆ ਪਰ ਪੁੱਜਿਆ ਜ਼ਰੂਰ ਆ। ਉਧਰ ਦੁਬਈ ਦੇ ਸ਼ਾਰਜਾ ਕਬੱਡੀ cup ਦਾ ਪਹਿਲਾ ਜੱਫਾ ਲਾਉਣ ਵਾਲਾ ਰੋਮੀ ਫਤਿਹਗੜ੍ਹ ਛੰਨਾ ਦਾ ਪੁੱਜਿਆ। ਆਪਾਂ ਇਸ ਮੈਚ ਦੇ ਪੁਆਇੰਟ ਜਿਹੜੇ ਦਰਸ਼ਕਾਂ ਦੇ ਨਾਲ ਸਾਂਝੇ ਕਰਨੇ ਆ। ਦੋਦਿਆਂ ਦੀ ਟੀਮ ਦੇ ਦਰਸ਼ਕ ਵੀਰੋ ਪੁਆਇੰਟ ਰਹੇ ਆ 12.5, Chula Sahib ਦੀ ਟੀਮ ਦੇ ਪੁਆਇੰਟ 11। ਜੇ ਮੈਚ ਵਧੀਆ ਲੱਗਿਆ ਤਾੜੀ ਮਾਰ ਦਿਓ ਜ਼ੋਰਦਾਰ ਦਰਸ਼ਕ ਵੀਰੋ। ਇਸ ਮੈਚ ਦੇ ਵਿੱਚੋਂ ਦੋਦੇ ਦੀ ਟੀਮ ਜਿਹੜੀ ਜੇਤੂ ਰਹੀ ਆ।